ਤੁਲਸੀ ਦਾ ਪੌਦਾ ਹਰ ਘਰ ਵਿੱਚ ਹੀ ਲਗਭਗ ਪਾਇਆ ਜਾਂਦਾ ਹੈ, ਕਿਉਂਕਿ ਤੁਲਸੀ ਦੇ ਪੌਦੇ ਨੂੰ ਪੂਜਿਆ ਜਾਂਦਾ ਹੈ। ਇਹ ਪੌਦਾ ਕਾਫੀ ਉਪਯੋਗੀ ਹੁੰਦਾ ਹੈ। ਜ਼ਿਆਦਾਤਰ ਘਰਾਂ ਦੇ ਵਿੱਚ ਤੁਲਸੀ ਦਾ ਪੌਦਾ ਸੁੱਕ ਜਾਂਦਾ ਅਤੇ ਮਰ ਜਾਂਦਾ। ਇਹਦਾ ਕਾਰਨ ਕੀ ਹੁੰਦਾ ਵੀ ਜਿਹੜੇ ਇਹਦੇ ਉੱਪਰ ਫੁੱਲ ਜਾਂ ਬੀਜ ਹੁੰਦੇ ਨੇ, ਆ ਤੁਹਾਨੂੰ ਇਹਦੇ ਉੱਪਰ ਭੂਰੇ ਭੂਰੇ ਰੰਗ ਦੇ ਬੀਜ ਦਿਖ ਰਹੇ ਨੇ, ਫੁੱਲ ਦਿਖ ਰਹੇ ਨੇ, ਇਹਨਾਂ ਨੂੰ ਸਰਦੀ ਵਿੱਚ ਜ਼ਰੂਰ ਕੱਟਣਾ ਚਾਹੀਦਾ, ਕਿਉਂਕਿ ਜੇ ਆਪਾਂ ਇਹਦੇ ਬੀਜ ਜਾਂ ਫੁੱਲ ਨਹੀਂ ਕੱਟਾਂਗੇ ਤਾਂ ਇਹ ਬੂਟੇ ਨੇ ਗਰੋਥ ਨਹੀਂ ਕਰਨੀ। ਦੂਸਰਾ, ਸਰਦੀਆਂ ਦੇ ਦਿਨ ਚੱਲ ਰਹੇ ਨੇ, ਇਹਨੂੰ ਕਿਸੇ ਜਾਲੀਦਾਰ ਕੱਪੜੇ ਨਾਲ ਢੱਕ ਕੇ ਜ਼ਰੂਰ ਰੱਖਣਾ ਚਾਹੀਦਾ ਹੈ, ਕਿਉਂਕਿ ਸਰਦੀ ਕਰਕੇ ਤਾਪਮਾਨ ਹੈ ਜੋ ਕਾਫੀ ਘੱਟ ਜਾਂਦਾ ਹੈ। ਕਈ ਮੇਰੇ ਵੀਰ ਭੈਣ ਕੀ ਕਰਦੇ ਹੈ ਵੀ ਤੁਲਸੀ ਦੇ ਬੂਟੇ ਨੂੰ ਹਰ ਰੋਜ਼ ਪਾਣੀ ਦੇ ਦਿੰਦੇ ਨੇ, ਜਿਸ ਕਰਕੇ ਤੁਲਸੀ ਦਾ ਬੂਟਾ ਜ਼ਿਆਦਾ ਪਾਣੀ ਕਾਰਨ ਮਰ ਜਾਂਦਾ ਹੈ। ਤੀਜੀ ਗੱਲ ਵੀ ਜਿਸ ਵੀ ਗਮਲੇ ਦੇ ਵਿੱਚ ਇਹ ਤੁਲਸੀ ਦਾ ਬੂਟਾ ਲਾਇਆ ਹੋਇਆ, ਇਹਨੂੰ ਦੋ ਤਿੰਨ ਘੰਟੇ ਧੁੱਪੇ ਜ਼ਰੂਰ ਰੱਖਿਆ ਕਰੋ। ਸਰਦੀਆਂ ਵਿੱਚ ਤੁਲਸੀ ਦੇ ਬੂਟੇ ਨੂੰ ਧੁੱਪੇ ਰੱਖਣ ਨਾਲ ਇਸ ਪੌਦੇ ਦਾ ਆਕਾਰ ਵੀ ਵੱਧ ਜਾਂਦਾ ਹੈ ਅਤੇ ਫੈਲਾਅ ਵੀ ਕਾਫੀ ਹੋ ਜਾਂਦਾ ਹੈ। ਇਸ ਕਰਕੇ ਤੁਲਸੀ ਦੇ ਬੂਟੇ ਨੂੰ ਧੁੱਪੇ ਜ਼ਰੂਰ ਰੱਖਣਾ ਚਾਹੀਦਾ ਹੈ। ਵੱਡੀ ਗੱਲ ਇੱਕ ਹੋਰ ਹੈ ਵੀ ਠੰਡ ਦੇ ਦਿਨਾਂ ਦੇ ਵਿੱਚ ਤੁਲਸੀ ਦੇ ਬੂਟੇ ਨੂੰ ਖਾਦ, ਰੇਹ ਇਹ ਨਹੀਂ ਪਾਉਣੀ ਚਾਹੀਦੀ। ਸਰਦੀਆਂ ਵਿੱਚ ਖਾਦ ਵੀ ਹੈ, ਜਿਹੜੀ ਰੇਹ ਹੈ, ਉਹ ਇਹਨੂੰ ਨੁਕਸਾਨ ਕਰਦੀ ਹੈ। ਸਾਰਿਆਂ ਨੂੰ ਵੱਡਾ ਨੁਕਸਾਨ ਤਾਂ ਜੇ ਤੁਸੀਂ ਇਹਦੇ ਆ ਫੁੱਲ ਜਾਂ ਬੀਜ ਨਹੀਂ ਕੱਟੋਗੇ, ਇਹਨੇ ਮਰ ਜਾਣਾ। ਇਸ ਲਈ ਜੇ ਉਹ ਭੂਰੇ ਰੰਗ ਦੇ ਤੁਹਾਨੂੰ ਆ ਬੀਜ ਦੇ ਫੁੱਲ ਦਿਖ ਰਹੇ ਨੇ, ਇਹਨਾਂ ਨੂੰ ਜ਼ਰੂਰ ਕੱਟਿਆ ਕਰੋ। ਤੁਲਸੀ ਦਾ ਬੂਟਾ ਇੱਕ ਬਹੁਤ ਉਪਯੋਗੀ ਹੈ, ਇਹਦੇ ਵਿੱਚ ਵਿਟਾਮਿਨ ਬਹੁਤ ਪਾਏ ਜਾਂਦੇ ਨੇ। ਅਸਥਮਾ, ਕੋਲਡ ਅਤੇ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਇਹ ਖਤਮ ਕਰਦਾ। ਇਸ ਲਈ ਇਹ ਖੰਘ ਲਈ ਵੀ ਬੜਾ ਉਪਯੋਗੀ ਹੈ। ਪੰਜ ਕੁ ਪੱਤੇ ਇਹਦੇ ਗਰਮ ਪਾਣੀ, ਕੋਸੇ ਪਾਣੀ ਦੇ ਵਿੱਚ ਉਬਾਲ ਕੇ ਪੀਣ ਨਾਲ ਖੰਘ ਨਹੀਂ ਰਹਿੰਦੀ ਅਤੇ ਪੇਟ ਦੀਆਂ ਬਿਮਾਰੀਆਂ ਨੂੰ ਵੀ ਇਹ ਖਤਮ ਕਰਦਾ ਹੈ। ਬਹੁਤ ਗੁਣਕਾਰੀ ਬੂਟਾ। ਜੇ ਤੁਸੀਂ ਇਹ ਸਾਰੇ ਕੰਮ ਕਰੋਗੇ ਤਾਂ ਤੁਹਾਡੇ ਘਰ ਵਿੱਚ ਲੱਗਿਆ ਹੋਇਆ ਤੁਲਸੀ ਦਾ ਬੂਟਾ ਕਦੇ ਵੀ ਸੁੱਕੇਗਾ ਨਹੀਂ, ਨਾ ਉਹ ਮਰੇਗਾ। ਅਗਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਲਈ ਇਹਨੂੰ ਸ਼ੇਅਰ ਅਤੇ ਲਾਈਕ ਕਰਿਓ, ਇਹ ਵੀਡੀਓ ਸਾਰਿਆਂ ਨਾਲ ਸਾਂਝੀ ਕਰਿਓ, ਕਿਉਂਕਿ ਤੁਲਸੀ ਦਾ ਬੂਟਾ ਲਗਭਗ ਹਰ ਇੱਕ ਦੇ ਘਰ ਲੱਗਿਆ ਹੋਇਆ। ਬਹੁਤ ਬਹੁਤ ਧੰਨਵਾਦ।